ਪਹਿਲਾਂ ਪਾਣੀ ਟੇਲਾਂ ਤੇ ਘੱਟ ਆਉਂਦਾ ਸੀ, ਕਿਤੇ ਕਿਤੇ ਜਮ੍ਹਾਂ ਹੀ ਨਹੀਂ ਆਉਂਦਾ ਸੀਗਾ ਜੀ। ਹੁਣ ਪਾਣੀ ਪੂਰਾ ਆ ਰਿਹਾ।
ਦੂਜੇ ਪਾਸੇ ਬਿਜਲੀ ਖਪਤ ਕਰਨੀ ਪੈਂਦੀ ਹੈ ਮੋਟਰਾਂ ਤੇ, ਕਿੰਨਾ ਕੁ ਬੈਨੀਫਿਟ ਕਿੰਨਾ ਕੁ ਹੋ ਰਿਹਾ ਸੀ?
ਪੂਰਾ ਹੀ ਬੈਨੀਫਿਟ ਹੈ ਜੀ ਫਸਲ ਨੂੰ ਵੀ, ਨਾਲੇ ਜੇ ਕੱਸੀ ਦਾ ਪਾਣੀ ਮਿਲੂਗਾ ਫਸਲ ਵੀ ਚੰਗੀ ਹੋਊਗੀ। ਧਰਤੀ ਦਾ ਪਾਣੀ ਹੈ ਜਿਹੜਾ ਇੱਥੇ ਥੋੜ੍ਹਾ ਜਿਹਾ ਨਰਮ ਹੈ ਜੀ, ਤੇ ਫਸਲ ਜਿਉਂ ਜੇ ਆਪਣਾ ਕੱਸੀ ਦਾ ਪਾਣੀ ਲੱਗੂਗਾ ਜੀ, ਫਸਲ ਵੀ ਵਧੀਆ ਹੋਊਗੀ। ਬਾਕੀ ਲਾਈਟ ਵੀ ਮਿਲ ਰਹੀ ਹੈ ਜੀ, ਲਾਈਟ 8 ਘੰਟੇ ਆ, ਲਾਈਟ ਤਾਂ 14 14 15 15 ਘੰਟੇ ਚੱਲ ਰਹੀ ਹੈ ਜੀ, ਲਾਈਟ ਵੀ ਪੂਰੀ ਮਿਲ ਰਹੀ ਹੈ।
ਉਹ ਸਰਕਾਰ ਇਹੋ ਜਿਹੀਆਂ ਚੀਜ਼ਾਂ ਨੂੰ ਜੋ ਉੱਪਰਲੇ ਲੈਵਲ ਦੀਆਂ ਲੜਾਈਆਂ ਜਾਂ ਲੜ ਕੇ ਉਹਨਾਂ ਨੂੰ ਛੱਡ ਕੇ ਜਿਹੜੇ ਅਸਲੀ ਬੰਦੇ ਦੀ ਪ੍ਰੋਬਲਮ ਹੈ ਉਹਨੂੰ ਜੇ ਸਮਝ ਰਹੀ ਹੈ ਸਰਕਾਰ ਤਾਂ ਚੰਗੀ ਗੱਲ ਹੈ।
ਤੁਸੀਂ ਇਸ ਏਰੀਆ ਨੂੰ ਚੰਗੇ ਤਰੀਕੇ ਨਾਲ ਜਾਣਦੇ ਹੋ, ਤੁਸੀਂ ਏਰੀਆ ਵੀ ਵੇਖਿਆ ਹੋਇਆ ਹੈ। ਕਾਫੀ ਲੋਕ ਖੁਸ਼ ਨੇ ਇਸ ਗੱਲ ਤੋਂ ਕਿ ਪਾਣੀ ਟੇਲ ਤੱਕ ਬਿਲਕੁਲ ਪਹੁੰਚ ਰਿਹਾ ਹੈ। ਬੈਨੀਫਿਟ ਕਿੰਨਾ ਕੁ ਹੈ ਇਸ ਚੀਜ਼ ਦਾ?
ਬੈਨੀਫਿਟ ਆਬਵੀਅਸਲੀ ਇਹਨਾਂ ਬੰਦਿਆਂ ਨੂੰ ਕਦੇ ਉਮੀਦ ਹੀ ਨਹੀਂ ਸੀਗੀ ਵੀ ਇੱਥੋਂ ਤੱਕ ਆਊਗੀ, ਕਦੇ ਪਾਣੀ ਸਾਡੇ ਤੱਕ ਆਊਗਾ।
ਇਸ ਵਕਤ ਅਸੀਂ ਫਰੀਦਕੋਟ ਅਤੇ ਸ਼੍ਰੀ ਮੁਕਤਸਰ ਸਾਹਿਬ ਦੇ ਹੱਦ ਤੇ ਮੌਜੂਦ ਹਾਂ, ਜਿੱਥੇ ਕਿ ਕੱਸੀ ਦੀ ਟੇਲ ਤੇ ਜਿਹੜਾ ਹੈਗਾ ਹੈ, ਪਾਣੀ ਪਹੁੰਚਦਾ ਤੁਹਾਨੂੰ ਦਿਖਾ ਰਹੇ ਹਾਂ। ਪਿੰਡ ਦੇ ਲੋਕ ਵੀ ਸਾਡੇ ਨਾਲ ਮੌਜੂਦ, ਉਹਨਾਂ ਨਾਲ ਗੱਲਬਾਤ ਵੀ ਕਰਾਂਗੇ, ਪਰ ਸਭ ਤੋਂ ਪਹਿਲਾਂ ਨਜ਼ਰ ਮਾਰੋਗੇ ਤਾਂ ਬਿਲਕੁਲ ਟੇਲ ਤੇ ਇਸ ਵਕਤ ਅਸੀਂ ਮੌਜੂਦ ਹਾਂ, ਜਿੱਥੋਂ ਕਿ ਕਰੀਬ 150 ਏਕੜ ਫਸਲ ਜਿਹੜੀ ਹੈਗੀ ਹੈ ਉਸ ਨੂੰ ਪਾਣੀ ਸਪਲਾਈ ਹੁੰਦਾ ਹੈ। ਤਾਂ ਤਸਵੀਰ ਤੁਸੀਂ ਵੇਖ ਸਕਦੇ ਹੋ, ਬਿਲਕੁਲ ਟੇਲ ਤੇ ਮੌਜੂਦ ਹਾਂ ਅਤੇ ਇਸ ਪਾਸੇ ਘੁੰਮ ਕੇ ਪਾਣੀ ਜਿਹੜਾ ਹੈ ਤਮਾਮ ਖੇਤਾਂ ਵੱਲ ਨੂੰ ਜਾਂਦਾ ਹੈ। ਲੋਕ ਜਿਹੜੇ ਨੇ ਇੱਥੋਂ ਦੇ ਕਾਫੀ ਖੁਸ਼ ਨੇ। ਗੱਲਬਾਤ ਲੋਕਾਂ ਦੇ ਨਾਲ ਸਭ ਤੋਂ ਪਹਿਲੇ ਕਰਾਂਗੇ ਕਿ ਉਹਨਾਂ ਦਾ ਕੀ ਕੁਝ ਉਹਨਾਂ ਦਾ ਕਹਿਣਾ। ਬਾਈ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਲਵਜੋਤ ਸਿੰਘ ਹੈ।
ਲਵਜੀਤ ਜੀ, ਕਿਸ ਤਰੀਕੇ ਨਾਲ ਵੇਖਦੇ ਹੋ ਪਾਣੀ ਦੀ ਗੱਲਬਾਤ ਕੀਤੀ ਜਾਵੇ ਕਿ ਪਹਿਲੇ ਵੀ ਸੇਮ ਐਸੇ ਤਰੀਕੇ ਨਾਲ ਚੱਲਦਾ ਸੀ ਜਾਂ ਹੁਣ ਕੁਝ ਲੱਗ ਰਿਹਾ ਤੁਹਾਨੂੰ ਚੇਂਜ ਹੋਇਆ?
ਨਹੀਂ, ਫਰਕ ਹੈਗਾ ਜੀ। ਪਹਿਲਾਂ ਪਾਣੀ ਟੇਲਾਂ ਤੇ ਘੱਟ ਆਉਂਦਾ ਸੀ, ਕਿਤੇ ਕਿਤੇ ਜਮ੍ਹਾਂ ਹੀ ਨਹੀਂ ਆਉਂਦਾ ਸੀਗਾ ਜੀ। ਹੁਣ ਪਾਣੀ ਪੂਰਾ ਆ ਰਿਹਾ ਟੇਲਾਂ ਤੇ। ਹਾਂਜੀ।
ਕੀ ਲੱਗਦਾ ਕਿਹੜੇ ਕਾਰਨ ਰਹੇ ਹੋਣੇ ਜਿਹੜਾ ਕਿ ਹੁਣ, ਜਾਂ ਸਰਕਾਰ ਦੀ ਬਦਲੀ ਮੰਨਦੇ ਹੋ ਜਾਂ ਕੁਝ ਹੋਰ ਤਰੀਕਾ ਹੈ, ਜਾਂ ਕੋਈ ਜਿਵੇਂ ਜ਼ੋਨ ਵਿੱਚ ਡਿਵਾਈਡ ਕੀਤਾ ਗਿਆ ਉਸ ਚੀਜ਼ ਨਾਲ ਫਰਕ ਪਿਆ ਕੋਈ?
ਫਰਕ ਆਇਆ ਜੀ, ਕੱਸੀ ਨਵੀਂ ਬਣ ਗਈ। ਪਹਿਲਾਂ ਜਿਵੇਂ ਮੋਘੇ ਵੱਡੇ ਛੋਟੇ ਕਰ ਰੱਖੇ ਸੀ ਲੋਕਾਂ ਨੇ ਆਪਦੀਆਂ ਮਰਜ਼ੀਆਂ ਨਾਲ ਹੀ ਪੁਰਾਣੀਆਂ ਸਰਕਾਰਾਂ 'ਚ। ਹੁਣ ਜਿੰਨਾ ਪਾਣੀ ਜਿਹਨੂੰ ਜਿੰਨਾ ਮੋਘਾ ਲੱਗਿਆ ਪਿਆ ਓਨਾ ਹੀ ਮਿਲ ਰਿਹਾ ਜੀ। ਸਾਰੇ ਕੱਸੀ ਤੇ ਨਵੇਂ ਮੋਘੇ ਲੱਗੇ ਆ ਜੀ ਤੇ ਨਵੀਂ ਬਣੀ ਵੀ ਆ, ਹੁਣ ਟੇਲਾਂ ਤੇ ਵੀ ਪਾਣੀ ਆ ਰਿਹਾ ਜੀ। ਪਹਿਲਾਂ ਪਾਣੀ ਪਿੱਛੇ ਹੀ ਰਹਿ ਜਾਂਦਾ ਸੀਗਾ ਜੀ।
ਕਿੰਨਾ ਕੁ ਏਰੀਆ ਜਿਹੜਾ ਹੈਗਾ ਜਿਸ ਨੂੰ ਸਿੰਚਾਈ ਇਸ ਨਾਲ ਹੋ ਰਹੀ ਹੈ?
ਇਹ 150 ਕਿੱਲਾ ਇੱਥੇ ਜੀ, ਜਿਹੜਾ ਟੇਲਾਂ ਤੇ ਹੈ ਜੀ।
ਠੀਕ ਹੈ।
ਹਾਂਜੀ।
ਜੇਕਰ ਮੰਨ ਲਓ ਇਸੇ ਤਰੀਕੇ ਨਾਲ ਪਾਣੀ ਮਿਲਦਾ ਹੈ ਤਾਂ ਦੂਜੇ ਪਾਸੇ ਬਿਜਲੀ ਖਪਤ ਕਰਨੀ ਪੈਂਦੀ ਹੈ ਮੋਟਰਾਂ ਤੇ, ਕਿੰਨਾ ਕੁ ਬੈਨੀਫਿਟ ਕਿੰਨਾ ਕੁ ਹੋ ਰਿਹਾ ਸੀ ਉਹਨਾਂ ਨੂੰ?
ਨਹੀਂ, ਪੂਰਾ ਹੀ ਬੈਨੀਫਿਟ ਹੈ ਜੀ ਫਸਲ ਨੂੰ ਵੀ, ਨਾਲੇ ਜੇ ਕੱਸੀ ਦਾ ਪਾਣੀ ਮਿਲੂਗਾ ਫਸਲ ਵੀ ਚੰਗੀ ਹੋਊਗੀ। ਧਰਤੀ ਦਾ ਪਾਣੀ ਹੈ ਜਿਹੜਾ ਇੱਥੇ ਥੋੜ੍ਹਾ ਜਿਹਾ ਨਰਮ ਹੈ ਜੀ, ਤੇ ਫਸਲ ਜਿਉਂ ਜੇ ਆਪਣਾ ਕੱਸੀ ਦਾ ਪਾਣੀ ਲੱਗੂਗਾ ਜੀ, ਫਸਲ ਵੀ ਵਧੀਆ ਹੋਊਗੀ। ਬਾਕੀ ਲਾਈਟ ਵੀ ਮਿਲ ਰਹੀ ਹੈ ਜੀ, ਲਾਈਟ 8 ਘੰਟੇ ਆ, ਲਾਈਟ ਤਾਂ 14 14 15 15 ਘੰਟੇ ਚੱਲ ਰਹੀ ਹੈ ਜੀ। ਲਾਈਟ ਵੀ ਪੂਰੀ ਮਿਲ ਰਹੀ ਹੈ ਜੀ।
ਇਸ ਦੇ ਨਾਲ ਕੁਝ ਹੋਰ ਮੰਗ ਹੋਏ, ਕੋਈ ਹੋਰ ਅਪੀਲ ਹੋਵੇ ਕਿ ਜਿਸ ਕੇ ਕੋਲ ਕੁਝ ਲੋਕ ਦੱਸ ਰਹੇ ਸੀਗੇ ਕਿ ਕੁਝ ਲੋਕ ਪਾਈਪਾਂ ਲਗਾ ਲੈਂਦੇ ਨੇ, ਕਿ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ?
ਹਾਂ, ਪਾਈਪਾਂ, ਹਾਂਜੀ, ਉਹ ਹੋਣੀ ਚਾਹੀਦੀ ਹੈ ਜੀ। ਪਿੱਛੇ ਪਾਈਪਾਂ ਲਾ ਲੈਂਦੇ ਨੇ ਲੋਕ ਜੀ, ਤੇ ਮੰਨ ਲਓ ਹੁਣ ਪਾਣੀ ਆ ਰਿਹਾ, ਰਾਤ ਨੂੰ ਪਾਣੀ ਘੱਟ ਜਾਂਦਾ ਜੀ, ਤੇ ਉਹ ਉਹਨਾਂ ਦੇ ਜਿਹੜੇ ਪਾਈਪਾਂ ਲਾਉਂਦੇ ਆ ਉਹ ਕਾਰਵਾਈ ਹੋਣੀ ਚਾਹੀਦੀ ਹੈ ਜੀ। ਮੁਲਾਜ਼ਮਾਂ ਨੂੰ ਗੇੜਾ ਮਾਰਨਾ ਚਾਹੀਦਾ ਰਾਤ ਨੂੰ ਜੀ ਕੱਸੀ ਦੇ ਉੱਤੇ।
ਦਰਅਸਲ ਬਾਈ, ਜਿਹੜਾ ਫੈਸਲਾ ਸਰਕਾਰ ਨੇ ਲਿਆ ਉਹ ਵੀ ਪਿੱਛੇ ਮੋਗੇ ਛੋਟੇ ਕੀਤੇ ਆ, ਹੁਣ ਉਹਦੇ ਵਿੱਚ ਨਾ ਕਈ ਬੰਦੇ ਤਕਲੀਫ ਪੈਦਾ ਕਰ ਰਹੇ ਵੀ ਸਾਡੇ ਮੋਗੇ ਛੋਟੇ ਕਾਹਤੋਂ ਕਰਤੇ। ਹੁਣ ਇਹ ਦੇਖਣ ਵਾਲੀ ਗੱਲ ਆ ਵੀ ਉਹਨਾਂ ਦੇ ਤਾਂ ਮੋਗੇ ਛੋਟੇ ਹੋਏ ਆ, ਪਾਣੀ ਘਟਿਆ ਹੀ ਹੈ, ਤੇ ਇਹ ਬੰਦੇ ਜਮਾਂ ਹੀ ਸੁੱਕੇ 'ਚ ਬੈਠੇ ਸੀ। ਮੋਗੇ ਛੋਟੇ ਕਰਕੇ ਪਾਣੀ ਨੂੰ ਵਧਾ ਇੱਕੋ ਪਾਸੇ ਤੋਂ ਲਿਆ ਨਹੀਂ ਸਕਦੇ ਸੀ ਕਿਸੇ, ਪਾਣੀ ਤਾਂ ਉਹਨੇ ਰਹਿਣਾ ਸੀ। ਮੋਗੇ ਛੋਟੇ ਕਰਕੇ ਜਿਹੜੇ ਬੰਦੇ ਜਮਾਂ ਹੀ ਪਾਣੀ ਤੋਂ ਵਾਂਝੇ ਬੈਠੇ ਸੀ, ਉਹਨਾਂ ਤੱਕ ਜੇ ਪਾਣੀ ਪਹੁੰਚਾਤਾ ਤਾਂ ਦੂਜੇ ਬੰਦਿਆਂ ਨੂੰ ਵੀ ਸ਼ੁਕਰਗੁਜ਼ਾਰ ਹੋਣਾ ਚਾਹੀਦਾ ਜਿਨ੍ਹਾਂ ਦੇ ਮੋਗੇ ਛੋਟੇ ਹੋਏ ਆ, ਕਿਉਂਕਿ ਉਹਨਾਂ ਦੇ ਓਵਰਫਲੋ ਹੋਈ ਜਾਂਦਾ ਸੀ ਪਾਣੀ। ਤੇ ਲਾਈਟ ਦਾ ਵੀ ਜਿਹੜਾ ਮਸਲਾ, ਜਿਹੜੀਆਂ ਚੀਜ਼ਾਂ ਦੇਖੋ, ਮੈਂ ਵੀ ਤੁਹਾਡੇ ਵਾਂਗੂ ਪੱਤਰਕਾਰ ਭਾਈਚਾਰੇ ਚੋਂ, ਜਿਹੜੀਆਂ ਚੀਜ਼ਾਂ ਸਲਾਹੁਣ ਵਾਲੀਆਂ ਉੱਥੇ ਵਿਰੋਧੀਆਂ ਨੂੰ ਵੀ ਸਲਾਹੁਣਾ ਚਾਹੀਦਾ ਹਨਾ। ਅਸੀਂ ਤਾਂ ਹੁਣ, ਮੈਂ ਤਾਂ ਹੁਣ ਸਾਂਝੇ ਜਿਹੇ ਬੰਦੇ ਹੁੰਦੇ ਆਪਾਂ ਤਾਂ, ਪਰ ਇਹ ਚੀਜ਼ ਸੱਚੀਓ ਸਲਾਹੁਣ ਵਾਲੀ ਹੈ, ਸਾਹਮਣੇ ਦਿਖਦਾ ਪਾਣੀ ਆ ਰਿਹਾ। ਉਹ ਸਰਕਾਰ ਇਹੋ ਜਿਹੀਆਂ ਚੀਜ਼ਾਂ ਨੂੰ ਜੋ ਉੱਪਰਲੇ ਲੈਵਲ ਦੀਆਂ ਲੜਾਈਆਂ ਜਾਂ ਲੜ ਕੇ ਉਹਨਾਂ ਨੂੰ ਛੱਡ ਕੇ ਜਿਹੜੇ ਅਸਲੀ ਬੰਦੇ ਦੀ ਪ੍ਰੋਬਲਮ ਹੈ ਉਹਨੂੰ ਜੇ ਸਮਝ ਰਹੀ ਹੈ ਸਰਕਾਰ ਤਾਂ ਚੰਗੀ ਗੱਲ ਹੈ। ਕਿਉਂਕਿ
ਤੁਸੀਂ ਇਸ ਏਰੀਆ ਨੂੰ ਚੰਗੇ ਤਰੀਕੇ ਨਾਲ ਜਾਣਦੇ ਹੋ, ਤੁਸੀਂ ਏਰੀਆ ਵੀ ਵੇਖਿਆ ਹੋਇਆ ਹੈ, ਕਾਫੀ ਲੋਕ ਖੁਸ਼ ਨੇ ਇਸ ਗੱਲ ਤੋਂ ਕਿ ਪਾਣੀ ਟੇਲ ਤੱਕ ਬਿਲਕੁਲ ਪਹੁੰਚ ਰਿਹਾ ਹੈ। ਬੈਨੀਫਿਟ ਕਿੰਨਾ ਕੁ ਹੈ ਇਸ ਚੀਜ਼ ਨਾਲ ਲੋਕਾਂ ਨੂੰ?
ਦੇਖੋ, ਬੈਨੀਫਿਟ ਆਬਵੀਅਸਲੀ ਇਹਨਾਂ ਬੰਦਿਆਂ ਨੂੰ ਕਦੇ ਉਮੀਦ ਹੀ ਨਹੀਂ ਸੀਗੀ ਵੀ ਇੱਥੋਂ ਤੱਕ ਆਊਗੀ, ਕਦੇ ਪਾਣੀ ਸਾਡੇ ਤੱਕ ਆਊਗਾ। ਬਹੁਤ ਵਾਰੀ ਸਰਕਾਰਾਂ ਕੋਲੇ ਗੇੜੇ ਮਾਰੇ ਹੋਣਗੇ ਇਹਨਾਂ ਨੇ, ਪਰ ਉਹ ਉਮੀਦ ਨਹੀਂ ਸੀ। ਐਤਕੀ ਇਹਨਾਂ ਨੇ ਇੱਕ ਗੇੜਾ ਮਾਰਿਆ, ਲੱਗਿਆ ਵੀ ਸਰਕਾਰ ਬਦਲੀ ਹੈ ਤਾਂ ਬਦਲਾਵ 'ਚ ਚੀਜ਼ਾਂ ਕੁਛ ਲੈ ਕੇ ਆਉਂਦੀਆਂ। ਸੋ ਇਹੋ ਜਿਹੀਆਂ ਚੀਜ਼ਾਂ ਨੂੰ ਐਪਰੀਸ਼ੀਏਟ ਕਰਨਾ ਜ਼ਰੂਰ ਬਣਦਾ ਵੀ, ਕਿਉਂਕਿ ਇਹ ਆਮ ਬੰਦੇ ਦੀ ਜਿਨ੍ਹਾਂ ਕੋਲੇ ਪਾਣੀ ਜਮਾਂ ਨਹੀਂ ਸੀ ਆ ਰਿਹਾ, ਇਹਦੇ ਵਿੱਚ ਜਿਹੜੇ ਬੰਦੇ ਹੁਣ ਕਹਿੰਦੇ ਸਾਡੇ ਮੋਗੇ ਛੋਟੇ ਕਰਤੇ ਜੀ, ਤੇ ਉਹਨਾਂ ਦੇ ਪਾਣੀ ਓਵਰਫਲੋ ਹੋਈ ਜਾਂਦਾ ਸੀ ਤੇ ਇਹਨਾਂ ਦੇ ਆਉਂਦਾ ਵੀ ਨਹੀਂ ਸੀ। ਇਹ ਫੈਸਲਾ ਜਿਹੜਾ ਲਿਆ ਉਹ ਸੋਹਣਾ ਲਿਆ, ਚੰਗਾ ਲਿਆ। ਔਰ ਜਿਹੜੀ ਮੋਟਰਾਂ ਦੀ ਲਾਈਟ ਹੈ ਉਹ ਆ ਪਿਛਲੀ ਵਾਰੀ ਤੇ ਦੇਖੋ ਤੁਸੀਂ 8 ਘੰਟੇ ਵੀ ਪੂਰੀ ਨਹੀਂ ਆਉਂਦੀ ਹੁੰਦੀ ਸੀ, ਤੇ ਹੁਣ ਤੇ ਵਧੀਆ ਆ ਰਹੀ ਹੈ। ਕੋਈ ਪਾਣੀ ਦੀ ਮੈਨੂੰ ਲੱਗਦਾ ਐਤਕੀ ਪਾਣੀ ਦੀ ਸਮੱਸਿਆ ਲੋਕਾਂ ਨੂੰ ਨਹੀਂ ਆਏਗੀ, ਜੇ ਰੱਬ ਨੇ ਕੁਦਰਤੀ ਮਾਰ ਕਰ ਵੀ ਦਿੱਤੀ, ਜੇ ਪਾਣੀ ਇੱਧਰ ਮੀਂਹ ਨਾ ਆਇਆ, ਜਿਸ ਹਿਸਾਬ ਦੀ ਗਰਮੀ ਹੈ, ਤਾਂ ਲੋਕਾਂ ਨੂੰ ਸੌਖਾ ਹੋ ਜਾਊਗਾ। ਸੋ ਇਹ ਚੀਜ਼ਾਂ ਨੂੰ ਜੇ ਐਪਰੀਸ਼ੀਏਟ ਕਰਨਾ ਹੁੰਦਾ ਨਾ, ਇਹਨਾਂ ਦੀ ਵਧਾਈ ਵਿਰੋਧੀਆਂ ਨੂੰ ਵੀ ਦੇਣੀ ਚਾਹੀਦੀ ਹੈ, ਮੈਂ ਤਾਂ ਇਹ ਕਹਿਣਾ। ਬਾਕੀ ਪਿੰਡ ਦੇ ਲੋਕ ਖੜੇ ਨੇ, ਮੈਂ ਤਾਂ ਕਦੇ ਅੱਜ ਆਇਆ ਸੀ ਤੁਹਾਡੇ, ਤੁਸੀਂ ਆ ਗਏ, ਚਲੋ ਮੈਂ ਬਿਆਨ ਦੇਤਾ, ਬਟ ਪਿੰਡ ਦੇ ਲੋਕਾਂ ਨੂੰ ਜ਼ਿਆਦਾ ਪਤਾ।
ਤੁਹਾਡਾ ਕੀ ਨਾਮ ਹੈ ਜੀ?
ਸੁਖਪਾਲ ਸਿੰਘ ਜੀ।
ਸੁਖਪਾਲ ਜੀ, ਸਭ ਤੋਂ ਪਹਿਲੇ ਏਰੀਆ ਨੂੰ ਕਾਫੀ ਪੁਰਾਣਾ ਹੈ, ਤੁਸੀਂ ਇੱਥੋਂ ਦੇ ਰਹਿਣ ਵਾਲੇ ਹੋ, ਕਿੰਨਾ ਕੁ ਫਰਕ ਕਿੰਨਾ ਕੁ ਲੱਗ ਰਿਹਾ ਇਸ ਚੀਜ਼ ਨਾਲ, ਬੇਸ਼ੱਕ ਇੱਕ ਕਿਸਾਨ ਹੋਣ ਦੇ ਨਾਤੇ?
ਬਹੁਤ ਜ਼ਿਆਦਾ ਫਰਕ ਆ ਜੀ। ਇੱਥੇ ਪਾਣੀ ਮਿਲ ਹੀ ਨਹੀਂ ਰਿਹਾ ਸੀ ਇਹਨਾਂ ਲੋਕਾਂ ਨੂੰ, ਪਾਣੀ ਪਿੱਛੇ ਪਿੱਛੇ ਖਤਮ ਹੋ ਜਾਂਦਾ ਸੀ। ਪਰ ਇਹ ਸਰਕਾਰ ਨੇ ਕੋਈ ਅਕਾਲੀ ਕਾਂਗਰਸ ਨਹੀਂ ਵੇਖਿਆਗਾ, ਹਰੇਕ ਨੂੰ ਇੱਕ ਅੱਖ ਨਾਲ ਵੇਖਿਆ। ਮੋਗੇ ਜਿਹੜੇ ਸੀਗੇ, ਕਿਸੇ ਦਾ ਓਵਰਫਲੋ ਸੀ ਉਹ ਛੋਟਾ ਕੀਤਾ, ਟੇਲ ਤੇ ਪਾਣੀ ਪਹੁੰਚਾਇਆ ਉਹਨਾਂ ਨੇ।
ਖੁਸ਼ ਹੈ ਲੋਕ, ਗੱਲਾਂ ਬਾਤਾਂ ਹੁੰਦੀਆਂ ਨੇ ਹੁਣ ਪਿੰਡ ਵਿੱਚ ਕਿ ਹਾਂ ਵੀ ਪਹਿਲੇ ਇਹ ਸਮੱਸਿਆਵਾਂ ਸੀਗੀਆਂ, ਹੁਣ ਦੂਰ ਹੋ ਗਈਆਂ?
ਨਹੀਂ ਜੀ, ਹੁਣ ਤਾਂ ਲੋਕ ਪੂਰੇ ਖੁਸ਼ ਆ, ਜਿੰਨੇ ਵੀ ਕਹਿ ਦੇਈਏ ਓਨੇ ਹੀ ਖੁਸ਼ ਆ, ਬੇਹੱਦ ਖੁਸ਼ ਆ ਲੋਕ।
ਬਾਈ ਜੀ, ਤੁਹਾਡਾ ਕੀ ਨਾਮ?
ਮੈਂ ਗੁਰਜਿੰਦਰ ਸਿੰਘ, ਮੈਂਬਰ ਪੰਚਾਇਤ ਹਰੀਏ ਵਾਲਾ ਜੀ।
ਗੁਰਜਿੰਦਰ ਜੀ, ਪੰਚਾਇਤ ਵੀ ਦੇਖਦੇ ਹੋ, ਨਾਲ ਦੇ ਨਾਲ ਇਸ ਤਰੀਕੇ ਦੇ ਕੰਮ ਜਦੋਂ ਹੁੰਦੇ ਆ ਕਿੱਦਾਂ ਦਾ ਮਹਿਸੂਸ ਕਰਦੇ ਹੋ?
ਸਾਨੂੰ ਬਹੁਤ ਵਧੀਆ ਲੱਗਦਾ ਜੀ, ਅਸੀਂ ਇਸ ਪਾਰਟੀ ਨਾਲ ਸੰਬੰਧਿਤ ਹਾਂ, ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਜੀ ਸਾਡੀ ਪਾਰਟੀ ਇਹ ਕੁਛ ਕਰ ਰਹੀ ਹੈ ਜੀ।
ਤੇ ਅਸੀਂ ਬਹੁਤ ਪਾਰਟੀ ਦਾ ਧੰਨਵਾਦ ਕਰਦੇ ਹਾਂ, ਭਗਵੰਤ ਮਾਨ ਸਰਦਾਰ ਦੇ ਬਹੁਤ ਧੰਨਵਾਦ ਕਰਦੇ ਹਾਂ ਜੀ, ਜਿਹਨਾਂ ਨੇ ਪਾਣੀ ਪਹੁੰਚਾਇਆ ਇੱਥੇ ਟੇਲ ਤੇ, ਇਹਨਾਂ ਦਾ ਕਿਸਾਨਾਂ ਦਾ ਬਾਂਹ ਫੜੀ ਹੈ ਜੀ।
ਕਿੰਨੇ ਕੁ ਟਾਈਮ ਬਾਅਦ ਇਸ ਤਰੀਕੇ ਪ੍ਰੋਪਰ ਇੰਨੀ ਵੱਡੀ ਮਾਤਰਾ ਵਿੱਚ ਪਾਣੀ ਇੱਥੇ ਪਹੁੰਚਿਆ ਹੋਣਾ?
ਇਹ ਜੀ ਪਹਿਲਾਂ ਤਾਂ ਥੋੜ੍ਹਾ ਘੱਟ ਪਹੁੰਚਦਾ ਸੀਗਾ, ਹੁਣ ਨਵੀਂ ਬਣੀ ਹੈ ਇਹ, ਹੁਣ ਪੂਰਾ ਵਧੀਆ ਪਾਣੀ ਆ ਰਿਹਾ ਇੱਥੇ ਜੀ, ਫੁੱਲ ਫੁੱਲ ਪਾਣੀ, ਪੂਰੀ ਟੇਲ ਫੁੱਲ ਹੋ ਰਹੀ ਹੈ ਜੀ।
ਇਹ ਸਹੀ ਲੈਵਲ ਹੋ ਕੇ ਬਣੀ ਹੈ।
ਹਾਂਜੀ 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 ਹਾਂਜੀ।
ਇਹ ਸਹੀ ਲੈਵਲ।
ਇੱਕ ਜੀ ਸਾਡੀ ਪ੍ਰਸ਼ਾਸਨ ਨੂੰ ਇਹ ਬੇਨਤੀ ਆ ਵੀ ਜਿਹੜੇ ਰਾਤ ਨੂੰ ਲੋਕ ਪੈਪ ਲਾਉਂਦੇ ਨਾ, ਉਹ ਤੇ ਜ਼ਰੂਰ ਕਾਰਵਾਈ ਸਖਤ ਤੋਂ ਸਖਤ ਕਰਨ ਤੇ ਟੇਲ ਤੇ ਪਾਣੀ ਰਾਤ ਨੂੰ ਹੀ ਪੂਰਾ ਫੁੱਲ ਆਵੇ।
ਹਾਂਜੀ ਬਾਈ ਜੀ।
ਇਹ ਲੈਵਲ 'ਚ ਹੋ ਕੇ ਬਾਹਲੀ ਬਣੀ ਹੈ ਨਾ ਜੀ ਕੱਸੀ, ਹੁਣ ਸਹੀ ਢਲਾਣ ਕਰਕੇ ਟੇਲ ਤੇ ਪਾਣੀ ਬਹੁਤ ਜ਼ਿਆਦਾ ਆ ਰਿਹਾ ਜੀ ਇਸ ਕਰਕੇ। ਹਾਂਜੀ।
ਹੁਣ ਤਾਂ ਨਹੀਂ ਪਾਣੀ ਦੀ ਕੋਈ ਸਮੱਸਿਆ ਰਹੂਗੀ?
ਨਹੀਂ ਨਹੀਂ ਜੀ, ਹੁਣ ਤਾਂ ਨਹੀਂ। ਹੁਣ ਤਾਂ ਲਾਈਟ ਵੀ ਬਹੁਤ ਆ, 24 ਘੰਟਿਆਂ ਨੂੰ ਚੱਲੀ ਜਾਂਦੀ ਹੈ ਮੋਟਰਾਂ ਤੇ, ਮੋਟਰਾਂ ਹੀ ਬੰਦ ਕਰਕੇ ਝੋਨਾ ਲਾਈ ਜਾਂਦੇ ਆ ਜੀ। ਹਾਂਜੀ।
ਖੁਸ਼ ਹੈ ਕਿਸਾਨ ਸਾਰੇ ਹੁਣ ਇਸ ਵਕਤ?
ਹਾਂਜੀ ਹਾਂਜੀ, ਸਾਰੇ ਖੁਸ਼ ਆ ਜੀ।
ਬਿਲਕੁਲ, ਇਹ ਪਿੰਡ ਵਾਸੀ ਸਾਡੇ ਨਾਲ ਮੌਜੂਦ ਸੀਗੇ ਜਿਨ੍ਹਾਂ ਨੇ ਆਪਣੀਆਂ ਕੁਝ ਸਮੱਸਿਆਵਾਂ ਵੀ ਰੱਖੀਆਂ ਨੇ ਅਤੇ ਜਿਹੜਾ ਸਰਕਾਰ ਦਾ ਧੰਨਵਾਦ ਵੀ ਹੈ, ਜਿਨ੍ਹਾਂ ਕੋਲ ਪਾਣੀ ਨਹੀਂ ਪਹੁੰਚ ਰਿਹਾ ਸੀਗਾ ਉਹ ਵੀ ਕੀਤਾ। ਇੱਕ ਵਾਰ ਮੁੜ ਤੋਂ ਤੁਹਾਨੂੰ ਦਿਖਾ ਦਿੰਦੇ ਹਾਂ ਤਸਵੀਰ, ਦੇਖ ਸਕਦੇ ਹੋ ਬਿਲਕੁਲ ਟੇਲ ਤੇ ਮੌਜੂਦ ਹੈਗੇ ਅਸੀਂ ਅਤੇ ਪਾਣੀ ਜਿਹੜਾ ਹੈਗਾ ਪ੍ਰੋਪਰ ਤਰੀਕੇ ਨਾਲ ਇੱਥੇ ਪਹੁੰਚ ਰਿਹਾ। ਤਾਂ ਇਹ ਤਸਵੀਰ ਤੁਸੀਂ ਫਰੀਦਕੋਟ ਅਤੇ ਮੁਕਤਸਰ ਦੇ ਪਿੰਡ ਹਰੀਏਵਾਲਾ ਦੇ ਵਿਚਕਾਰ ਦੀ ਵੇਖ ਰਹੇ ਸੀਗੇ, ਜਿੱਥੇ ਕਿ ਇਸ ਵਕਤ ਟੇਲ ਤੇ ਅਸੀਂ ਮੌਜੂਦ ਹਾਂ। ਟੇਲ ਤੇ ਪਾਣੀ ਪ੍ਰੋਪਰ ਤਰੀਕੇ ਨਾਲ ਪਹੁੰਚ ਰਿਹਾ। ਕਿਸਾਨ ਜਿਹੜੇ ਨੇ ਇਸ ਗੱਲ ਤੋਂ ਕਿਤੇ ਨਾ ਕਿਤੇ ਖੁਸ਼ ਦਿਖਾਈ ਦੇ ਰਹੇ ਨੇ। ਪਿੰਡ ਹਰੀਏਵਾਲਾ ਤੋਂ ਕੈਮਰਾ ਪਰਸਨ ਰਾਜੇਸ਼ ਬਾਗੜੀ ਦੇ ਨਾਲ ਸੂਰਜ ਪ੍ਰਕਾਸ਼, ਦੈਨਿਕ ਸਵੇਰਾ ਟੀਵੀ।